ਮੋਗਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਗਾ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਜਗ੍ਹਾ-ਜਗ੍ਹਾ ਤੇ ਰੇਡ ਕੀਤੀਆਂ ਜਾਂਦੀਆਂ ਨੇ। ਇਸੇ ਦੇ ਚੱਲਦੇ ਮੋਗਾ ਪੁਲਿਸ ਦੇ ਵੱਲੋਂ ਮੋਗਾ ਦੇ ਹੋਟਲਾਂ ਤੇ ਰੇਡ ਕੀਤੀ ਗਈ, ਜਿਸ ਦਰਮਿਆਨ ਉੱਥੇ ਮੌਜੂਦ 28 ਦੇ ਕਰੀਬ ਲੜਕੇ ਲੜਕੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਅੱਜ ਤਮਾਮ ਜਿਹੜੇ ਵੱਖ-ਵੱਖ ਹੋਟਲਸ ਹੈ, ਉਹ 'ਚ ਮੋਗਾ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ। ਕਿੰਨਿਆਂ ਦੇ ਪਰਚਾ ਦਰਜ ਕੀਤਾ ਹੈ ਤੇ ਕਿੰਨੇ ਹੋਟਲਸ ਦੇ ਮਾਲਕਾਂ ਦੇ ਪਰਚਾ ਦਰਜ ਕੀਤਾ?
ਅੱਜ ਡਿਸਟ੍ਰਿਕਟ ਮੋਗਾ ਦੇ ਜਿਹੜੇ ਆਪਣੇ ਸ਼ਹਿਰ ਦੇ ਤਕਰੀਬਨ 14-15 ਹੋਟਲਾਂ ਦੇ ਵਿੱਚ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਗਏ, ਕਿਉਂਕਿ ਸਾਨੂੰ ਇਨਫੋਰਮੇਸ਼ਨ ਸੀ ਵੀ ਇੱਥੇ ਕਈ ਤਰ੍ਹਾਂ ਦਾ ਕੋਈ ਇਲੀਗਲ ਕੰਮ ਹੋ ਰਹੇ ਨੇ। ਸੋ ਉਸ ਅਕੋਰਡਿੰਗਲੀ ਸਾਨੂੰ ਕਰੀਬ ਅਸੀਂ ਕੋਈ 14 ਕੁ ਕਪਲ ਰਾਉਂਡ ਅਪ ਕੀਤੇ ਨੇ, ਜਿਨ੍ਹਾਂ ਤੋਂ ਅੱਗੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ। ਤੇ ਪਲੱਸ ਇਹਦੇ ਇਸੇ ਕਰਕੇ ਅਸੀਂ ਦੋ FIR city south ਦਰਜ ਹੋਈਆਂ ਨੇ, ਇੱਕ ਸਿਟੀ 1 ਪੁਲਿਸ ਸਟੇਸ਼ਨ ਦਰਜ ਹੋਈ ਹੈ ਤੇ ਦੋ FIR ਥਾਣੇ ਮਹਿਣੇ ਦਰਜ ਹੋਈਆਂ ਨੇ।
ਟੋਟਲ 14 ਕਪਲ ਸਰ, ਮੀਨਸ 28 ਜਣੇ ਆ?
ਹਾਂਜੀ, ਰਾਉਂਡ ਅਬਾਊਟ 28 ਹੈ। ਬਾਕੀ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਕੋਈ ਕੋਈ ਵਿੱਚ ਦਿੱਕਤ ਦਾ ਕੋਈ ਬਾਹਰਲਾ ਵੀ ਬੰਦਾ ਸੀਗਾ, ਉਹ ਸਾਰਾ ਚੈੱਕ ਕਰ ਰਹੇ ਆ ਜੀ ਉਹਨਾਂ ਦਾ।
ਕਿੰਨੇ
कौन कौन से hotel हैं सर, जिनके ऊपर FIR lodge हुई?
ਇੱਕ hotel ਨੂਰ ਮਹਿਲ ਆ, then ਇੱਕ ਰੂਪ ਮਿਲਨ, ਇੱਕ hotel ਕਮਲ ਆ ਤੇ ਇੱਕ ਜਿਹੜੇ ਮਹਿਣੇ ਦੇ ਨੇ ਉਹ hotel ਲੈਂਡਮਾਰਕ ਤੇ hotel ਤਾਜ ਗ੍ਰੈਂਡ।
तो सर, कौन सी सेक्शन सर इनके ऊपर लगाई?
ਇਹ ਇਮੋਰਲ ਟ੍ਰੈਫਿਕ ਐਕਟ ਦਾ ਦਿੱਤਾ ਆਪਾਂ, ਜਿਹੜੇ ਲੋਕਲ ਦਿੱਤੇ ਨੇ ਸਿਟੀ ਸਾਊਥ ਤੇ ਸਿਟੀ 1 ਚ, ਤੇ ਬਾਕੀ ਜਿਹੜੇ ਉਧਰ ਮਹਿਣੇ ਵਾਲੇ ਨੇ ਉਹਨਾਂ ਤੇ ਸਰਾਏ ਐਕਟ ਦਾ ਦਿੱਤਾ FIR, ਕਿਉਂਕਿ ਉਹਨਾਂ ਨੇ ਪ੍ਰੋਪਰ ਰਿਕਾਰਡ ਨਹੀਂ ਸੀ ਮੇਨਟੇਨ ਕੀਤਾ। ਆਈਡੀਜ਼ ਵਗੈਰਾ ਰੱਖ ਲਈਆਂ ਸੀ ਉਹਨਾਂ ਨੇ ਲੈ ਕੇ, ਬਟ ਉਹ ਰਜਿਸਟਰ ਐਂਡ ਮੇਨਟੇਨ ਨਹੀਂ ਸੀ ਕਰ ਰਹੇ।
ਜਿਹੜੇ hotel ਮਾਲਕ ਆ ਸਰ, ਉਹਨਾਂ ਦੇ ਵੀ ਪਰਚਾ ਰਜਿਸਟਰਡ?
ਹਾਂਜੀ, owners and managers also.
Owners and manager sir, सभी hotel जो इमोरल ट्रैफिक एक्ट हुआ?
ਹਾਂਜੀ, ਜਿਨ੍ਹਾਂ ਦੇ FIR lodge ਹੈ।
तो सर, एक अभी आगे की क्या कार्रवाई है सर?
ਅੱਗੇ ਬਸ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੇਖਦੇ ਹਾਂ ਵੀ ਕਿੱਥੋਂ ਜਿਹੜੇ ਹੈਗੇ ਨੇ, ਕਿੱਦਾਂ ਇਹਨਾਂ ਦਾ ਕੀ ਲਿੰਕ ਆ, ਜਿਹੜੀ ਆਪਣੇ hotel ਦੇ ਮੈਨੇਜਰ ਤੇ ਨੇ, ਇਹਨਾਂ ਦੀ ਕੀ ਕੀ ਇਨਵੋਲਵਮੈਂਟ ਆ, ਸਾਰੀ ਉਹ ਚੈੱਕ ਕਰ ਰਹੇ ਆ ਸਰ।
ਜੀ, ਅੱਜ ਤਮਾਮ ਜਿਹੜੇ ਵੱਖ-ਵੱਖ ਹੋਟਲਸ ਹੈ, ਉਹ 'ਚ ਮੋਗਾ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ। ਕਿੰਨਿਆਂ ਦੇ ਪਰਚਾ ਦਰਜ ਕੀਤਾ ਹੈ ਤੇ ਕਿੰਨੇ ਹੋਟਲਸ ਦੇ ਮਾਲਕਾਂ ਦੇ ਪਰਚਾ ਦਰਜ ਕੀਤਾ ਹੈ?
ਅੱਜ ਡਿਸਟ੍ਰਿਕਟ ਮੋਗਾ ਦੇ ਜਿਹੜੇ ਆਪਣੇ ਸ਼ਹਿਰ ਦੇ ਤਕਰੀਬਨ 14-15 ਹੋਟਲਾਂ ਦੇ ਵਿੱਚ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਗਏ, ਕਿਉਂਕਿ ਸਾਨੂੰ ਇਨਫੋਰਮੇਸ਼ਨ ਸੀ ਵੀ ਇੱਥੇ ਕਈ ਤਰ੍ਹਾਂ ਦਾ ਕੋਈ ਇਲੀਗਲ ਕੰਮ ਹੋ ਰਹੇ ਨੇ। ਸੋ ਉਸ ਅਕੋਰਡਿੰਗਲੀ ਸਾਨੂੰ ਕਰੀਬ ਅਸੀਂ ਕੋਈ 14 ਕੁ ਕਪਲ ਰਾਉਂਡ ਅਪ ਕੀਤੇ ਨੇ, ਜਿਨ੍ਹਾਂ ਤੋਂ ਅੱਗੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ। ਤੇ ਪਲੱਸ ਇਹਦੇ ਇਸੇ ਕਰਕੇ ਅਸੀਂ ਦੋ FIR city south ਦਰਜ ਹੋਈਆਂ ਨੇ, ਇੱਕ ਸਿਟੀ 1 ਪੁਲਿਸ ਸਟੇਸ਼ਨ ਦਰਜ ਹੋਈ ਹੈ ਤੇ ਦੋ FIR ਥਾਣੇ ਮਹਿਣੇ ਦਰਜ ਹੋਈਆਂ ਨੇ।
ਟੋਟਲ 14 ਕਪਲ ਸਰ, 28 ਜਾਣੇ ਆ?
ਹਾਂਜੀ, ਰਾਊਂਡ ਅਬਾਊਟ 28 ਹੈ। ਬਾਕੀ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਕੋਈ ਕੋਈ ਵਿੱਚ ਦਿੱਕਤ ਦਾ ਕੋਈ ਬਾਹਰਲਾ ਵੀ ਬੰਦਾ ਸੀਗਾ, ਉਹ ਸਾਰਾ ਚੈੱਕ ਕਰ ਰਹੇ ਆ ਜੀ ਉਹਨਾਂ ਦਾ।
ਕਿੰਨੇ ਹੋਟਲ?
तो कौन कौन से hotel हैं सर जिनके ऊपर एफआईआर लॉन्च हुई?
ਇੱਕ hotel ਨੂਰ ਮਹਿਲ ਆ, then ਇੱਕ ਰੂਪ ਮਿਲਨ, ਇੱਕ hotel ਕਮਲ ਆ ਤੇ ਇੱਕ ਜਿਹੜੇ ਮਹਿਣੇ ਦੇ ਨੇ ਉਹ hotel ਲੈਂਡਮਾਰਕ ਤੇ hotel ਤਾਜ ਗ੍ਰੈਂਡ।
तो सर, कौन सी सेक्शन सर इनके ऊपर लगाई गई है?
ਇਹ ਇਮੋਰਲ ਟ੍ਰੈਫਿਕ ਐਕਟ ਦਾ ਦਿੱਤਾ ਆਪਾਂ, ਜਿਹੜੇ ਲੋਕਲ ਦਿੱਤੇ ਨੇ ਸਿਟੀ ਸਾਊਥ ਤੇ ਸਿਟੀ 1 ਚ, ਤੇ ਬਾਕੀ ਜਿਹੜੇ ਉਧਰ ਮਹਿਣੇ ਵਾਲੇ ਨੇ ਉਹਨਾਂ ਤੇ ਸਰਾਏ ਐਕਟ ਦਾ ਦਿੱਤਾ FIR, ਕਿਉਂਕਿ ਉਹਨਾਂ ਨੇ ਪ੍ਰੋਪਰ ਰਿਕਾਰਡ ਨਹੀਂ ਸੀ ਮੇਨਟੇਨ ਕੀਤਾ। ਆਈਡੀਜ਼ ਵਗੈਰਾ ਰੱਖ ਲਈਆਂ ਸੀ ਉਹਨਾਂ ਨੇ ਲੈ ਕੇ, ਬਟ ਉਹ ਰਜਿਸਟਰ ਐਂਡ ਮੇਨਟੇਨ ਨਹੀਂ ਸੀ ਕਰ ਰਹੇ।
ਜਿਹੜੇ hotel ਮਾਲਕ ਆ ਸਰ, ਉਹਨਾਂ ਦੇ ਵੀ ਪਰਚਾ ਰਜਿਸਟਰਡ ਕੀਤਾ?
ਹਾਂਜੀ, ਓਨਰਸ ਐਂਡ ਮੈਨੇਜਰਸ ਆਲਸੋ।
अच्छा, ओनर्स एंड मैनेजर सर, सभी होटल जो इमोरल ट्रैफिक एक्ट हुआ है।
ਹਾਂਜੀ, ਜਿਨ੍ਹਾਂ ਦੇ FIR lodge ਹੋਈ ਹੈ।
ਬਸ ਸਰ, ਓਕੇ ਰਿਪੋਰਟ।
तो सर, एक मिनट, अभी आगे की क्या कार्रवाई है सर?
ਅੱਗੇ ਬਸ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੇਖਦੇ ਹਾਂ ਵੀ ਕਿੱਥੋਂ ਜਿਹੜੇ ਹੈਗੇ ਨੇ, ਕਿੱਦਾਂ ਇਹਨਾਂ ਦਾ ਕੀ ਲਿੰਕ ਆ, ਜਿਹੜੀ ਆਪਣੇ hotel ਦੇ ਮੈਨੇਜਰ ਤੇ ਨੇ, ਇਹਨਾਂ ਦੀ ਕੀ ਕੀ ਇਨਵੋਲਵਮੈਂਟ ਆ, ਸਾਰੀ ਉਹ ਚੈੱਕ ਕਰ।
ਬਾਘਾ ਪੁਰਾਣਾ ਤੋਂ ਬੰਬੀਹਾ ਸਿੱਧੂ ਦੀ ਰਿਪੋਰਟ।